ਇਹ ਉੱਨੀ ਸੌ ਦਸ ਦੀ ਘਟਨਾ ਹੈ। ਪਿਆਰ ਨਾਲ ਸੁਣਿਓ ਕਿ ਗੁਰੂ ਸਾਹਿਬ ਤੇ ਜਦੋਂ ਅਸੀਂ ਸ਼ਰਧਾ ਰੱਖਦੇ ਹਾਂ, ਨਾਮ ਜਪਦੇ ਹਾਂ, ਨਿਤਨੇਮ ਕਰਦੇ ਹਾਂ, ਅੰਮ੍ਰਿਤ ਛਕ ਕੇ ਗੁਰੂ ਨਾਲ ਜੁੜਦੇ ਹਾਂ, ਤੇ ਗੁਰੂ ਸਾਹਿਬ ਜੀ ਸਾਡੀ ਕਿਵੇਂ ਰੱਖਿਆ ਕਰਦੇ। ਸਾਡੀ ਸ਼ਰਧਾ ਬਣਦੇ। ਇਹ ਘਟਨਾ ਕੋਈ ਐਵੇਂ ਨਹੀਂ, ਇਹ ਘਟਨਾ ਇੱਕ ਗੁਰਸਿੱਖ ਨੇ ਨਨਕਾਣਾ ਸਾਹਿਬ ਜਦੋਂ ਸਿੱਖਾਂ ਦੀ ਕਾਨਫਰੰਸ ਹੋਈ, ਉੱਥੇ ਮਹਾਰਾਜ ਦੀ ਹਜ਼ੂਰੀ 'ਚ ਸਟੇਜ ਤੇ ਖੜ ਕੇ ਸੁਣਾਈ ਸੀ ਵੀ ਮੇਰੇ ਨਾਲ ਆਹ ਵਾਪਰੀ ਸੀ, ਐਦਾਂ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਮੇਰੀ ਰੱਖਿਆ ਕੀਤੀ। ਉੱਨੀ ਸੌ ਦਸ ਦੀ ਘਟਨਾ ਹੈ। ਪਾਕਿਸਤਾਨ ਪਿਸ਼ਾਵਰ ਦੇ ਵਿੱਚ ਰਹਿੰਦਾ ਹੈ ਪਰਿਵਾਰ। ਘਰ ਦੇ ਵਿੱਚ ਤਿੰਨੇ ਜੀ ਨੇ, ਭਾਈ ਬੇਅੰਤ ਸਿੰਘ, ਉਹਦੇ ਘਰ ਵਾਲੀ ਹੈ ਦਇਆ ਕੌਰ, ਇੱਕ ਉਹਨਾਂ ਦਾ ਬੱਚਾ ਹੈ ਜਗਦੀਸ਼ ਸਿੰਘ। ਕਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਤੇ ਭਰੋਸਾ ਕਰਕੇ ਵੇਖੋ। ਸਾਰਾ ਪਰਿਵਾਰ ਸ਼ਾਮ ਨੂੰ ਰਹਿਰਾਸ ਸਾਹਿਬ ਦਾ ਪਾਠ ਕਰਦਾ ਹੈ, ਚੌਂਕੜਾ ਲਾ ਕੇ ਸਿਮਰਨ ਕਰਦਾ ਹੈ ਤੇ ਫਿਰ ਸੋਹਿਲਾ ਸਾਹਿਬ ਦਾ ਪਾਠ ਹੁੰਦਾ ਹੈ ਤੇ ਸਾਰਾ ਪਰਿਵਾਰ ਆਰਾਮ ਕਰਦਾ ਹੈ। ਅੰਮ੍ਰਿਤ ਵੇਲੇ ਫੇਰ ਉੱਠਦੇ ਨੇ, ਨਿਤਨੇਮ ਕਰਦੇ ਨੇ, ਗੁਰੂ ਘਰ ਜਾਂਦੇ ਨੇ, ਨਮਸਕਾਰ ਕਰਦੇ ਨੇ। ਬੜਾ ਹੀ ਜੀਵਨ ਵਾਲਾ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਹਾਜ਼ਰ ਨਾਜ਼ਰ ਮੰਨਦੇ ਨੇ। ਆਖੋ ਸਤਨਾਮ। ਪਹਿਲਾਂ ਤੇ ਭਰੋਸਾ ਹੈ ਨਾ। ਤਿੰਨੇ ਆਨੰਦ ਨਾਲ ਰਹਿੰਦੇ ਆ। ਹੋਇਆ ਕੀ, ਰਿਸ਼ਤੇਦਾਰੀ ਵਿੱਚੋਂ ਸੱਦਾ ਆਉਂਦਾ ਹੈ, ਮਾਤਾ ਦਇਆ ਕੌਰ ਜੀ ਦੇ ਪੇਕੇ ਘਰ ਵਿਆਹ ਰੱਖਿਆ ਹੋਇਆ। ਹੁਣ ਪੁਰਾਣੇ ਸਮਿਆਂ ਦੇ ਅੰਦਰ ਲੋਕ ਜਿਹੜੇ ਸਫ਼ਰ ਕਰਦੇ ਸੀ ਉਹ ਤਾਂਗਿਆਂ ਤੇ ਜਾਂਦੇ ਸੀ। ਜਦੋਂ ਇਹਨਾਂ ਨੇ ਜਾਣ ਦਾ ਪ੍ਰੋਗਰਾਮ ਬਣਾਇਆ, ਇੱਕ ਤਾਂਗੇ ਵਾਲਾ ਇਹਨਾਂ ਨੇ ਕਰਵਾਇਆ। ਸਮਾਂ ਇਦਾਂ ਦਾ ਸੀ ਤੇ ਵਾਟ ਲੰਬੇਰੀ ਸੀ ਤੇ ਪਿਸ਼ਾਵਰ ਤੋਂ ਲਾਹੌਰ ਜਾਣਾ ਸੀ। ਵਿਆਹ ਇਹਨਾਂ ਨੇ ਲਾਹੌਰ ਪਹੁੰਚਣਾ ਸੀ ਪਿਸ਼ਾਵਰ ਤੋਂ। ਤਾਂਗੇ ਵਾਲਾ ਕਰਾਇਆ, ਉਹ ਕਹਿਣ ਲੱਗੇ ਵੀ ਤੂੰ ਆਪਣੇ ਨਾਲ ਇੱਕ ਅੱਧਾ ਬੰਦਾ ਹੋਰ ਲੈ ਲੈ ਕੋਈ। ਉਹ ਕਹਿੰਦਾ ਤੁਸੀਂ ਕਿਹਨੂੰ ਮੰਨਦੇ ਹੋ? ਤਾਂਗੇ ਵਾਲਾ ਕਹਿੰਦਾ। ਉਹਨਾਂ ਨੇ ਜਦੋਂ ਸਾਰਾ ਸਮਾਨ ਤਿਆਰ ਕੀਤਾ, ਤੇ ਨਾਲ ਕੁਝ ਮਾਇਆ ਲਈ, ਆਪਣਾ ਸਮਾਨ ਲਿਆ। ਉਹ ਕਹਿੰਦਾ ਕਿਹਨੂੰ ਮੰਨਦੇ ਹੋ ਤੁਸੀਂ? ਉਹ ਕਹਿੰਦੇ ਅਸੀਂ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਮੰਨਦੇ ਹਾਂ। ਆਖੋ ਸਤਨਾਮ। ਉਹ ਕਹਿੰਦਾ ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਜਾਮਨ ਹੋਵੇ ਤੇ ਮੈਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਕਸਮ ਖਾ ਕੇ ਕਹਿਣਾ ਤੁਹਾਡਾ ਬਾਲ ਵੀ ਵਿੰਗਾ ਨਹੀਂ ਹੋਏਗਾ, ਤੁਸੀਂ ਮੇਰੇ ਨਾਲ ਚੱਲੋ। ਚੱਲ ਪਏ, ਹੁਣ ਰਸਤਾ ਤੈਅ ਕਰਦੇ ਆ। ਤਾਂਗੇ ਵਿੱਚ ਬੈਠੇ, ਤਾਂਗੇ ਵਾਲਾ ਤਾਂਗਾ ਚਲਾਉਂਦਾ ਜਾਂਦਾ ਹੈ। ਹੁਣ ਘਰ ਵਾਲੀ ਵੀ ਹੈ, ਬਹੁਤੀ ਉਮਰ ਨਹੀਂ ਹੈ, ਰੰਗ ਰੂਪ ਚੰਗਾ ਹੈ, ਇੱਕ ਬੱਚਾ ਹੈ ਛੋਟਾ ਨਾਲ, ਤੇ ਭਾਈ ਬੇਅੰਤ ਸਿੰਘ ਹੈ। ਇਹ ਜਦੋਂ ਸ਼ਾਮ ਹੁੰਦੀ ਜਾਂਦੀ ਹੈ ਨਾ, ਜਾਂਦਾ ਜਾਂਦਾ ਇਹਦੇ ਮਨ ਵਿੱਚ ਬੇਈਮਾਨਾ ਆ ਵੀ ਇਹਨਾਂ ਕੋਲ ਮਾਇਆ ਵੀ ਹੈ ਤੇ ਆ ਘਰ ਵਾਲੀ ਹੈ, ਤੇ ਕਿਉਂ ਨਾ ਮੈਂ ਕਿਸੇ ਤਰੀਕੇ ਨਾਲ ਇਹਨਾਂ ਨਾਲੇ ਮੈਂ ਠੱਗੀ ਮਾਰ ਲਵਾਂ। ਕਹਿਣ ਲੱਗਾ ਹੁਣ ਜਾ ਕੇ ਨਾ ਲਾਹੌਰ ਦੇ ਨੇੜੇ ਇੱਕ ਨਹਿਰ ਆਉਂਦੀ ਸੀ, ਉੱਥੋਂ ਤੱਕ ਤਾਂਗੇ ਵਾਲੇ ਲੈ ਕੇ ਜਾਂਦੇ ਸੀ। ਉਦੋਂ ਅੱਗੇ ਬੇੜੀਆਂ ਸੀ ਜੋ ਸਮੁੰਦਰ ਤੋਂ ਪਾਰ ਲੈ ਕੇ ਜਾਂਦੀਆਂ ਸੀ। ਇਹਨੇ ਟਾਈਮ ਨੋਟ ਕੀਤਾ ਵੀ ਜਿਹੜੀ ਲਾਸਟ ਬੇੜੀ ਲੈ ਕੇ ਜਾਂਦੀ ਹੈ, ਮੈਂ ਉਹ ਬੇੜੀ ਦਾ ਸਮਾਂ ਲੰਘਾ ਦਿਆਂ, ਉਹ ਬੇੜੀ ਦਾ ਸਮਾਂ ਲੰਘਾ ਦਿਆਂ ਤੇ ਇਹਨਾਂ ਨੂੰ ਉੱਥੇ ਰਾਤ ਪੈ ਜਾਏਗੀ। ਇਹ ਤਾਂਗਾ ਹੌਲੀ ਹੌਲੀ ਤੋਰਨ ਲੱਗ ਪਿਆ ਵੀ ਹਨੇਰਾ ਹੋ ਜਾਏ। ਜਦੋਂ ਬੰਦੇ ਅੰਦਰ ਲੋਭ ਲੋਭ ਜਾਗ ਪੈਂਦਾ, ਜਦੋਂ ਬੰਦੇ ਦੇ ਅੰਦਰ ਲੋਭੀ ਜੀਅੜਾ ਥਿਰ ਨਾ ਰਹਿਤ ਹੈ, ਕਬਹੂ ਜੀਅੜਾ ਊਬ ਚੜਤ ਹੈ, ਕਬਹੂ ਜਾਏ ਪਿਆਲੇ। ਲੋਭੀ ਜੀਅੜਾ ਥਿਰ ਨਾ ਰਹਿਤ ਹੈ, ਚਾਰੇ ਕੁੰਟਾਂ ਪਾਲੇ। ਕਹਿੰਦੇ ਜਦੋਂ ਲੋਭ ਜਾਗ ਪਏ ਨਾ, ਕਹਿੰਦੇ ਫਿਰ ਇੱਕ ਕੂਕਰ ਵਾਲਾ ਕੁੱਤੇ ਵਾਲਾ ਹਲਕਾ ਆ ਜਾਂਦਾ ਬੰਦੇ ਦੇ ਅੰਦਰ, ਉਹਨੂੰ ਪਤਾ ਹੀ ਨਹੀਂ ਲੱਗਦਾ ਵੀ ਮੈਂ ਕੀ ਕਰ ਰਿਹਾ। ਚੰਗਾ ਭਲਾ ਪਰਿਵਾਰ ਹੁਣ ਤਾਂਗੇ ਤੇ ਜਾ ਰਿਹਾ ਹੈ, ਇਹਦੇ ਅੰਦਰ ਐਸਾ ਬੇਈਮਾਨਾ ਆਇਆ, ਇਹਨੇ ਸਮੁੰਦਰ ਦੇ ਕੰਢੇ ਜਾਂਦੇ ਜਾਂਦੇ ਨੇ, ਨਹਿਰ ਦੇ ਕੰਢੇ ਜਾਂਦੇ ਜਾਂਦੇ ਨੇ ਸ਼ਾਮ ਕਰ ਦਿੱਤੀ। ਇਹ ਕਹਿੰਦਾ ਵੀ ਗੱਲ ਇਹ ਆ, ਬੇੜੀ ਹੈ ਜਿਹੜੀ ਲਾਸਟ ਜਾਣੀ ਆ, ਉਹ ਤੇ ਤੁਹਾਡੀ ਲੰਘ ਗਈ ਹੈ, ਤੁਸੀਂ ਇਦਾਂ ਕਰੋ, ਮੈਂ ਤੁਹਾਡੇ ਨਾਲ ਆ, ਆਪਾਂ ਇੱਥੇ ਰਾਤ ਰਹਿੰਦੇ ਆ, ਤੇ ਸਵੇਰੀ ਜਦੋਂ ਬੇੜੀ ਆਏਗੀ ਤੁਸੀਂ ਉਸ ਬੇੜੀ ਵਿੱਚ ਬਹਿ ਕੇ ਅੱਗੇ ਚਲੇ ਜਾਇਓ ਤੇ ਮੈਂ ਉੱਥੋਂ ਵਾਪਸ ਮੁੜ ਜਾਵਾਂਗਾ। ਇਹ ਕਹਿੰਦੇ ਵੀ ਚਲੋ ਠੀਕ ਹੈ। ਇਹਨਾਂ ਨੇ ਆਸਣ ਲਾਇਆ, ਭਾਈ ਬੇਅੰਤ ਸਿੰਘ ਨੇ, ਘਰ ਵਾਲੀ ਨੇ, ਬੱਚੇ ਨੇ, ਤੇ ਇਹ ਵੀ ਤਾਂਗੇ ਵਾਲਾ ਕੋਲ ਬੈਠਾ। ਇਹਨਾਂ ਨੇ ਸ਼ਾਮ ਨੂੰ ਰਹਿਰਾਸ ਦਾ ਪਾਠ ਕੀਤਾ। ਸੱਚੇ ਪਾਤਸ਼ਾਹ ਤੁਸੀਂ ਰੱਖਿਆ ਕਰਨ ਵਾਲੇ ਹੋ। ਪਾਠ ਕੀਤਾ, ਆਪਣਾ ਪਾਠ ਭਜਨ ਕਰਕੇ ਅਰਦਾਸ ਕਰਕੇ ਆਰਾਮ ਕਰਨ ਲੱਗ ਪਏ। ਨੀਂਦ ਆ ਗਈ, ਹੁਣ ਥਕਾਵਟ ਸੀ, ਘਰ ਵਿੱਚ ਰਹਿੰਦੇ ਸੀ। ਜਦੋਂ ਆਪਾਂ ਘਰ ਵਿੱਚ ਰਹਿੰਦੇ ਰਹਿੰਦੇ ਕੋਈ ਸਫ਼ਰ ਕਰਦੇ ਹਾਂ, ਕਿਤੇ ਜਾਂਦੇ ਹਾਂ, ਥਕਾਵਟ ਆ ਜਾਂਦੀ ਹੈ। ਸੌਂ ਗਏ। ਹੁਣ ਇਹਨੂੰ ਨੀਂਦ ਕਿੱਥੇ ਆਉਣੀ ਸੀ? ਇਹ ਤੇ ਦਾਅ ਭਾਲਦਾ ਸੀ ਆਪਣਾ ਵੀ ਕਦੋਂ ਇਹ ਸੌਣ ਤੇ ਮੈਂ ਇਹਨਾਂ ਤੇ ਵਾਰ ਕਰਾਂ। ਜਦੋਂ ਨੀਂਦ ਆ ਗਈ, ਇਹਨੇ ਮੌਕਾ ਦੇਖਦੇ ਖੰਜਰ ਕੱਢਿਆ ਇੱਕ ਇੱਕ ਵਾਰ ਭਰਮਾ ਭਾਈ ਬੇਅੰਤ ਸਿੰਘ ਤੇ ਕੀਤਾ, ਇੱਕ ਉਹਦੇ ਬੱਚੇ ਤੇ। ਦੋਵੇਂ ਬੇਹੋਸ਼ੀ ਵਿੱਚ ਹੋ ਗਏ। ਜਦੋਂ ਵੇਖਿਆ ਤੇ ਚੜ੍ਹਾਈ ਕਰ ਗਏ। ਕਹਿੰਦੇ ਉਹਦੇ ਘਰ ਵਾਲੇ ਨੂੰ ਲੱਗਿਆ ਵੀ ਇਹ ਨਹੀਂ ਰਹੇ, ਇਹਨਾਂ ਨੂੰ ਕੋਈ ਹੋਸ਼ ਨਹੀਂ ਹੈ। ਘਬਰਾ ਗਈ ਇੱਕਦਮ, ਕੇਰਾਂ ਤੇ ਹੁੰਦਾ ਹੀ ਹੈ, ਘਬਰਾਉਂਦਾ ਹੈ। ਪਰ ਜਦੋਂ ਸੋਚਿਆ ਵੀ ਮੈਂ ਤੇ ਇਕੱਲੀ ਰਹਿ ਗਈ, ਇਹ ਤਾਂਗੇ ਵਾਲਾ ਕਹਿੰਦਾ ਵੀ ਇਦਾਂ ਕਰ, ਹੁਣ ਦੇਖ ਤੇਰਾ ਪਤੀ ਵੀ ਨਹੀਂ ਰਿਹਾ ਤੇ ਤੇਰਾ ਪੁੱਤਰ ਵੀ ਨਹੀਂ ਰਿਹਾ, ਤੂੰ ਇਦਾਂ ਕਰ, ਸਮਾਨ ਚੱਕ ਆਪਣਾ, ਮੇਰੇ ਕੋਲ ਘਰ-ਬਾਰ ਸਭ ਕੁਝ ਹੈ, ਤੂੰ ਮੇਰੇ ਨਾਲ ਚੱਲ, ਤੈਨੂੰ ਚਿੰਤਾ ਕਰਨ ਦੀ ਲੋੜ ਨਹੀਂ, ਤੂੰ ਵਧੀਆ ਜਿਉਏਂਗੀ। ਹੁਣ ਰਸਦਾ ਵਸਦਾ ਪਰਿਵਾਰ, ਪੁੱਤਰ, ਘਰ ਵਾਲਾ ਕਿੱਥੇ ਚੱਲਿਆ ਜਾਏ। ਅੱਜ ਵੀ ਬੜੀਆਂ ਘਟਨਾਵਾਂ ਵਰਤਦੀਆਂ ਨੇ, ਪਰ ਮਾਫ ਕਰਨਾ, ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਰਹਿਮਤ ਤੇ ਗੁਰੂ ਦੀ ਬਾਣੀ ਤੋਂ ਦੂਰ ਆ ਪਿਆਰੇ। ਕੋਈ ਕੋਈ ਹੈ ਜਿਹੜਾ ਅਰਦਾਸ ਕਰਕੇ ਤੁਰਦਾ ਹੈ ਜਾਂ ਰੋਜ਼ ਨਮਸਕਾਰ ਕਰਕੇ ਜਾਂਦਾ ਗੁਰੂ ਨੂੰ। ਕਿਤੇ ਰੋਜ਼ ਸ਼ਬਦ ਪੜ੍ਹ ਕੇ ਤੁਰਿਆ ਕਰ, ਸੱਚੇ ਪਾਤਸ਼ਾਹ ਤਾਤੀ ਵਾਉ ਨਾ ਲੱਗਈ, ਪਾਰ ਬ੍ਰਹਮ ਸ਼ਰਨਾਈ, ਚੌਗਿਰਦ ਹਮਾਰੈ RAM ਕਰ, ਦੁੱਖ ਲੱਗੇ ਨਾ ਭਾਈ, ਸਤਿਗੁਰ ਪੂਰਾ ਭੇਟਿਆ ਜਿਨ ਬਣਤ ਬਣਾਈ, RAM ਨਾਮ ਔਖਾ ਦੀਆ ਏਕਾ ਲਿਵ ਲਾਈ। ਕਿਤੇ ਅਰਦਾਸ ਕਰਿਆ ਕਰ ਗੁਰੂ ਜੀ ਦੇ ਚਰਨਾਂ ਵਿੱਚ ਸਵੇਰੇ ਜਾਣ ਵੇਲੇ। ਆ ਬੜੀਆਂ ਘਟਨਾਵਾਂ ਵਾਪਰਦੀਆਂ ਨਾ, ਸੁਣਦੇ ਆਪਾਂ।
ਇੱਕਦਮ ਜਦੋਂ ਉੱਠੀ, ਚੇਤੇ ਆ ਗਿਆ, ਇਹਨੇ ਕਿਹਾ ਸੀ ਕਿ ਬਾਜਾਂ ਵਾਲਾ ਤੁਹਾਡਾ ਜਾਮਨ ਹੈ, ਤੁਹਾਨੂੰ ਤੱਤੀ ਵਾਹ ਨਹੀਂ ਲੱਗਣ ਦਿੱਤੀ, ਤੁਹਾਨੂੰ ਤੱਤੀ ਵਾਹ ਨਹੀਂ ਲੱਗਣ ਦੇਗਾ। ਇਹਨੇ ਅਰਦਾਸ ਕੀਤੀ, ਸੱਚੇ ਪਾਤਸ਼ਾਹ ਮੈਂ ਹੋਰ ਥਾਉ ਨਹੀਂ ਜਿਸ ਪੈ ਕਰੋ ਬੇਨੰਤੀ, ਮੇਰਾ ਦੁੱਖ ਸੁੱਖ ਤੁਝ ਹੀ ਪਾਸ, ਹੁਣ ਮੈਂ ਕੱਲੀ ਰਹਿ ਗਈ ਹਾਂ, ਮੇਰਾ ਰਖਵਾਲਾ ਤੈਥੋਂ ਬਿਨਾ ਹੁਣ ਕੋਈ ਨਹੀਂ, ਮੈਂ ਹੁਣ ਕਰ ਵੀ ਕੀ ਸਕਦੀ ਹਾਂ, ਮੈਨੂੰ ਚਾਰੇ ਪਾਸਿਓਂ ਦੁੱਖ ਨੇ ਆ ਕੇ ਘੇਰ ਲਿਆ, ਮੈਂ ਤੇ ਖੁਸ਼ੀਆਂ ਤੇ ਜਾ ਰਹੀ ਸੀ। ਐ ਬਾਜਾਂ ਵਾਲਿਆ ਮੇਰੀ ਰੱਖਿਆ ਕਰ। ਹੁਣ ਤਾਂਗੇ ਵਾਲਾ ਹਿੰਡ ਕਰਦਾ, ਕਹਿੰਦਾ ਤੂੰ ਬਹੁਤੀਆਂ ਅਰਦਾਸਾਂ ਨੂੰ ਰਹਿਣ ਦੇ ਹੁਣ ਤੇ ਚੱਲ ਮੇਰੇ ਨਾਲ ਤੁਰ। ਅਰਦਾਸ ਕਰਦੀ ਆ, ਨਹੀਂ, ਜੇ ਬਾਜਾਂ ਵਾਲੇ ਨੂੰ ਜਾਮਨ ਬਣਾਇਆ ਤਾਂ ਬਾਜਾਂ ਵਾਲਾ ਆਏਗਾ ਜ਼ਰੂਰ। ਇੰਨਾ ਦ੍ਰਿੜ ਇਰਾਦਾ ਸੀ, ਸ਼ਰਧਾ। ਅਸੀਂ ਸੁਣਦੇ ਮਗਰੋਂ ਆ, ਸਾਡੇ ਅੰਦਰ ਸ਼ੰਕਾ ਪਹਿਲਾਂ ਆ ਜਾਂਦੀ ਹੈ। ਆਖੋ ਸਤਨਾਮ। ਅਜੇ ਪੂਰੀ ਗੱਲ ਵੀ ਨਹੀਂ ਸੁਣੀ ਹੁੰਦੀ, ਸਾਡੇ ਅੰਦਰ ਸ਼ੰਕਾ ਪਹਿਲਾਂ ਖੜੀ ਹੋ ਜਾਂਦੀ ਹੈ ਵੀ ਇਦਾਂ ਕਿਵੇਂ ਹੋ ਸਕਦਾ, ਆਹ ਕਿਵੇਂ ਹੋ ਸਕਦਾ, ਕਿਉਂਕਿ ਅਸੀਂ ਦਿਮਾਗ ਵਰਤਦੇ ਹਾਂ। ਇੱਥੇ ਗੁਰੂ ਗੁਰੂ ਦੀ ਮੱਤ ਵਰਤਣੀ ਪੈਂਦੀ ਹੈ, ਆਪਣੀ ਮੱਤ ਨਹੀਂ। ਯਾਦ ਕੀਤਾ ਬਾਜਾਂ ਵਾਲੇ ਨੂੰ, ਸੱਚੇ ਪਾਤਸ਼ਾਹ ਮੇਰੀ ਰੱਖਿਆ ਕਰ, ਮੇਰੇ ਤੇ ਕਿਰਪਾ ਕਰ। ਐਸੀ ਕਿਰਪਾ ਕੀਤੀ, ਐਸੀ ਅਰਦਾਸ ਕੀਤੀ ਕਿ ਜਦੋਂ ਵੇਖਿਆ ਸਾਹਮਣੇ ਐਸਾ ਪ੍ਰਕਾਸ਼ ਹੋਇਆ ਤੇ ਨੀਲੇ ਦੇ ਸਾਹ ਅਸਵਾਰ ਕਲਗੀਧਰ ਦੇ ਦਰਸ਼ਨ ਹੋਏ। ਆਖੋ ਸਤਨਾਮ। ਕਲਗੀਧਰ ਦੇ ਦਰਸ਼ਨ ਹੋਏ ਤੇ ਸੱਚੇ ਪਾਤਸ਼ਾਹ ਘੋੜੇ ਤੇ ਅਸਵਾਰ ਨੇ। ਕਹਿੰਦੇ ਸ੍ਰੀ ਸਾਹਿਬ ਜਦੋਂ ਮਿਆਨ ਚੋਂ ਕੱਢੀ ਨਾ, ਤਲਵਾਰ ਕੱਢੀ, ਤਲਵਾਰ ਦਾ ਵਾਰ ਕਰਨ ਤੋਂ ਪਹਿਲਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ, ਓਏ ਦੁਸ਼ਟਾ, ਤੂੰ ਕਿਹਾ ਸੀ ਨਾ ਤੁਸੀਂ ਕਿਹਨੂੰ ਮੰਨਦੇ ਹੋ? ਇਹਨਾਂ ਨੇ ਕਿਹਾ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਮੰਨਦੇ ਆ, ਤੂੰ ਮੈਨੂੰ ਜਾਮਨ ਤੈਂ ਬਣਾਇਆ, ਤੂੰ ਕਹਿੰਦਾ ਤੁਹਾਡਾ ਜਾਮਨ ਗੁਰੂ ਗੋਬਿੰਦ ਸਿੰਘ ਮਹਾਰਾਜ ਆ, ਤੁਹਾਡਾ ਵਾਲ ਵਿੰਗਾ ਨਹੀਂ ਹੋਏਗਾ। ਲੈ ਤੂੰ ਭੱਜ ਕਿੱਥੇ ਭੱਜਦਾ, ਹੁਣ ਇਹਨਾਂ ਦਾ ਵਾਲ ਵਿੰਗਾ ਨਹੀਂ ਹੋਏਗਾ। ਐਸਾ ਵਾਰ ਭਰਮਾ ਕਰਕੇ ਉਹਨੂੰ ਪਾਰ ਬੁਲਾਇਆ ਪਾਤਸ਼ਾਹ ਨੇ। ਤੇ ਪਿਆਰਿਓ, ਬੀਬੀ ਦਇਆ ਕੌਰ ਦੇ ਸਿਰ ਤੇ ਹੱਥ ਰੱਖਿਆ ਤੇ ਇੱਕਦਮ ਗਾਇਬ ਹੋ ਗਏ ਸੱਚੇ ਪਾਤਸ਼ਾਹ, ਮਿਹਰ ਵਰਤਾ ਕੇ ਚਲੇ ਗਏ। ਕਹਿੰਦੇ ਥੋੜੇ ਮਿੰਟੀ ਜਦੋਂ ਬੀਬੀ ਨੇ ਵੇਖਿਆ ਤੇ ਦੋਵੇਂ ਪਿਓ ਪੁੱਤਰ ਉੱਠ ਕੇ ਖੜੇ ਹੋ ਗਏ। ਆਖੋ ਸਤਨਾਮ।
ਇਹ ਉੱਨੀ ਸੌ ਦਸ ਦੀ ਘਟਨਾ ਹੈ ਜੋ ਨਨਕਾਣਾ ਸਾਹਿਬ ਦੀ ਧਰਤੀ ਤੇ ਕਾਨਫਰੰਸ ਜਦੋਂ ਹੋਈ ਸੀ ਤੇ ਭਾਈ ਬੇਅੰਤ ਸਿੰਘ ਨੇ ਆਪਣਾ ਝੱਗਾ ਚੱਕ ਕੇ ਇਹ ਜ਼ਖਮ ਵਿਖਾਉਂਦਾ ਰਿਹਾ। ਆਖੋ ਸਤਨਾਮ। ਇਹ ਅੰਦਰ ਦੀ ਭਾਵਨਾ ਹੈ। ਅੱਜ ਅੱਖਾਂ 'ਚੋਂ ਪਾਣੀ ਆ ਜਾਂਦਾ ਜਦੋਂ ਇਨਸਾਨੀਅਤ ਮਰ ਜਾਂਦੀ ਹੈ, ਦਰਿੰਦੇ ਲੋਕ। ਉਹ ਬੀਬੀ ਸੀ ਨਾ ਡਾਕਟਰ, ਕਲਕੱਤੇ ਦੀ ਘਟਨਾ ਹੈ। ਤੇ ਤੁਸੀਂ ਵੇਖਿਆ ਧੱਕਾ ਹੋਇਆ। ਮੈਂ ਬੇਨਤੀ ਕਰਦਾ, ਇੱਕ ਤੇ ਸਾਡੇ ਪਹਿਰਾਵਾ ਥੋੜਾ ਜਿਹਾ ਉਹੋ ਜਿਹਾ ਹੋਣਾ ਹੁਣ ਚਾਹੀਦਾ ਤੇ ਸਾਡੀਆਂ ਭੈਣਾਂ ਦੇ ਸਿਰ ਢਕੇ ਹੋਣ ਤੇ ਕਿਤੇ ਨਿਤਨੇਮ ਕਰਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਕੇ ਤੁਰਨ ਤੇ ਆਪਣੇ ਆਪ ਵਿੱਚ ਥੋੜਾ ਜਿਹਾ ਕਾਇਮ ਹੋਣ ਬੱਚੇ, ਤੇ ਸਤਿਗੁਰੂ ਸੱਚੇ ਪਾਤਸ਼ਾਹ ਜ਼ਰੂਰ ਮਿਹਰ ਕਰਦੇ ਆ, ਕਿਰਪਾ ਕਰਦੇ ਆ। ਸਾਡੀ ਰੱਖਿਆ ਸਾਨੂੰ ਖੁਦ ਕਰਨੀ ਪੈਣੀ ਹੈ। ਤੇ ਪਿਆਰਿਓ, ਜਿੱਥੇ ਸ਼ਰਧਾ ਭਾਵਨਾ ਹੁੰਦੀ ਹੈ ਨਾ, ਜਿਹੜੇ ਘਰ ਵਿੱਚ ਸਿਮਰਨ ਨਹੀਂ, ਜਿਹੜੇ ਘਰ ਵਿੱਚ ਬੰਦਗੀ ਨਹੀਂ, ਪਿਆਰਿਓ, ਕਬੀਰ ਸਾਹਿਬ ਜੀ ਕਹਿੰਦੇ ਆ, ਕਬੀਰ ਜੈ ਕਰ ਸਾਧ ਨਾ ਸੇਵੀਐ ਹਰ ਕੀ ਸੇਵਾ ਨਾਹੇ। ਕਹਿੰਦੇ ਜਿਹੜੇ ਘਰ ਵਿੱਚ ਨੇਕ ਬੰਦਿਆਂ ਦੀ ਸੇਵਾ ਨਹੀਂ ਹੈ, ਜੈ ਕਰ ਸਾਧ ਨਾ ਸੇਵੀਐ ਹਰ ਕੀ ਸੇਵਾ ਨਾਹੇ, ਨੇਕ ਬੰਦਿਆਂ ਦੀ ਸੇਵਾ ਨਹੀਂ, ਤੇ ਘਰ ਮਰਹਟ ਸਾਰ ਕੇ ਭੂਤ ਬਸੈ ਤਨਵਾਹੇ। ਕਹਿੰਦੇ ਉਹ ਘਰਾਂ ਵਿੱਚ ਭੂਤਾਂ ਵਰਗੇ ਲੋਕ ਵਸਦੇ ਆ। ਤੇ ਮਹਾਰਾਜ ਕਹਿੰਦੇ ਆ, ਕਦੇ ਪ੍ਰਸ਼ਾਦੇ ਪੱਕਦੇ ਹੁੰਦੇ ਘਰਾਂ ਵਿੱਚ, ਗਿਣ ਕੇ ਪ੍ਰਸ਼ਾਦੇ ਥੋੜਾ ਪੱਕਦੇ ਸੀ। ਹੁਣ ਤੇ ਪਹਿਲਾਂ ਪੁੱਛਿਆ ਜਾਂਦਾ ਵੀ ਕਿੰਨੇ ਛਕੋਗੇ ਜੀ ਪ੍ਰਸ਼ਾਦੇ, ਉਸ ਹਿਸਾਬ ਨਾਲ ਬਣਾ ਲੈਂਦੇ ਆ। ਅੱਗੇ ਮਾਈਆਂ ਹੁੰਦੀਆਂ ਪੁਰਾਣੀਆਂ, ਪਤਾ ਨਹੀਂ ਕਿੰਨੇ ਲੋਕ ਸਾਡੇ ਘਰ ਵਿੱਚੋਂ ਲੰਗਰ ਛਕ ਜਾਂਦੇ ਸੀ, ਸਾਡੇ ਦਰਵਾਜ਼ੇ ਖੁੱਲੇ ਰਹਿੰਦੇ ਸੀ। ਤੇ ਇਸ ਕਰਕੇ ਘਰ ਵਿੱਚੋਂ ਕੋਈ ਭੁੱਖਾ ਨਾ ਮੁੜੇ ਤੇ ਘਰ ਵਿੱਚ ਸਿਮਰਨ ਹੋਵੇ, ਘਰ ਵਿੱਚ ਬੰਦਗੀ ਹੋਵੇ, ਤੁਰੀਏ ਨਾ ਕਿਤੇ ਤਾਂ ਅਰਦਾਸ ਜ਼ਰੂਰ ਕਰਕੇ ਤੁਰਿਆ ਕਰੋ ਪਿਆਰੇ। ਕਿਸੇ ਵੀ ਕੰਮ ਜਾਂਦੇ ਆ, ਕਿਸੇ ਵੀ ਸਫ਼ਰ ਤੇ ਜਾਂਦੇ ਆ, ਤਾਂ ਅਰਦਾਸ ਕਰੇ ਬਿਨਾਂ ਨਾ ਤੁਰਿਆ ਕਰੋ। ਬਾਣੀ ਦਾ ਸ਼ਬਦ ਪੜ੍ਹੇ ਤੋਂ ਬਿਨਾਂ ਨਾ ਤੁਰਿਆ ਕਰੋ। ਅੱਗੇ ਉਹਦੀ ਮੌਜ ਹੈ ਪਰਮੇਸ਼ਵਰ ਦੀ। ਅਰਦਾਸ ਕਰਨਾ ਸਾਡਾ ਫਰਜ਼ ਬਣਦਾ ਆ, ਪਰ ਜੋ ਲਿਖਿਆ, ਜੋ ਪਰਮਾਤਮਾ ਨੂੰ ਮਨਜ਼ੂਰ ਹੈ, ਹੁੰਦਾ ਉਹੀ ਹੈ। ਪਰ ਜੋ ਸਿੱਖ ਦਾ ਫਰਜ਼ ਹੈ ਉਹ ਅਰਦਾਸ ਕਰਕੇ ਤੁਰੇ। ਫਿਰ ਮਹਾਰਾਜ ਕਹਿੰਦੇ ਆ, ਪੂਰਨ ਕਰਮ ਤਾਂ ਕੇ ਆਚਾਰ, ਉਸ ਮਨੁੱਖ ਦੇ ਸਾਰੇ ਕਰਮ, ਸਾਰੇ ਕਰਤੱਵ ਸਤਿਗੁਰੂ ਸੱਚੇ ਪਾਤਸ਼ਾਹ ਜੀ ਸਫਲ ਕਰ ਦਿੰਦੇ ਆ। ਗੁਣ ਗਾਵੈ ਨਿਤ ਨਿਤ ਨਵੇਂ ਗੁਰੂ ਦੀ ਸ਼ਰਨ ਪੈ ਕੇ ਮਨੁੱਖ ਸਦਾ ਹੀ ਪਰਮਾਤਮਾ ਦੇ ਗੁਣ ਗਾਉਂਦਾ ਰਹਿੰਦਾ ਹੈ, ਜਿਵੇਂ ਉਹ ਗੁਣ ਉਸ ਵਾਸਤੇ ਅੱਜ ਨਵੇਂ ਹਨ, ਜਿਵੇਂ ਪਹਿਲਾਂ ਕਦੇ ਨਾ ਵੇਖੀ ਹੋਈ ਚੀਜ਼ ਮਨ ਨੂੰ ਖਿੱਚ ਪਾਉਂਦੀ ਹੈ। ਲੱਖ ਚੁਰਾਸੀ ਜੋਨ ਪਵੇ, ਉਹ ਮਨੁੱਖ ਚੁਰਾਸੀ ਲੱਖ ਜੂਨਾਂ ਦੇ ਗੇੜ ਵਿੱਚ ਵੀ ਨਹੀਂ ਭਟਕਦਾ। ਈਹਾ ਊਹਾ ਚਰਨ ਪੂਜਾਰੇ, ਉਸ ਮਨੁੱਖ ਦੀ ਇਸ ਲੋਕ ਤੇ ਪਰਲੋਕ ਵਿੱਚ ਮਹਾਰਾਜ ਸੱਚੇ ਪਾਤਸ਼ਾਹ ਪਤ ਰੱਖਦੇ ਆ, ਇੱਜ਼ਤ ਰੱਖਦੇ ਆ। ਮੁਖ ਉਜਲ ਸਾਚੈ ਦਰਬਾਰੇ, ਸਦਾ ਕਾਇਮ ਰਹਿਣ ਵਾਲੇ ਪ੍ਰਮਾਤਮਾ ਦੀ ਹਜ਼ੂਰੀ ਵਿੱਚ ਉਹ ਮਨੁੱਖ ਦਾ ਮੂੰਹ ਰੌਸ਼ਨ ਹੋ ਜਾਂਦਾ ਹੈ, ਮੁਖ ਉਜਲਾ ਹੋ ਜਾਂਦਾ ਹੈ। ਪੜ੍ਹਦੇ ਆ ਨਾ ਸ਼ਲੋਕ ਦੇ ਅੰਦਰ, ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਮੁਖ ਉਜਲ ਸਾਚੈ ਦਰਬਾਰੇ, ਜਿਸ ਮਸਤਕ ਗੁਰ ਧਰਿਆ ਹੱਥ। ਗੁਰੂ ਨੇ ਜਿਸ ਮਨੁੱਖ ਦੇ ਮੱਥੇ ਉੱਤੇ ਹੱਥ ਰੱਖ ਦਿੱਤਾ। ਕੋਟ ਮਦੇ ਕੋ ਬਿਰਲਾ ਦਾਸ, ਉਹ ਮਨੁੱਖ ਪਰਮਾਤਮਾ ਦਾ ਦਾਸ ਬਣ ਜਾਂਦਾ ਹੈ। ਪਰ ਇਹੋ ਜਿਹੇ ਮਨੁੱਖ ਕਰੋੜਾਂ ਵਿੱਚੋਂ ਵਿਰਲੇ ਵਿਰਲੇ ਹੁੰਦੇ ਹਨ ਜੇ ਜੋ ਇਸ ਮਰਤਬੇ ਤੇ ਪਹੁੰਚ ਜਾਂਦੇ ਹਨ। ਯਲ ਥਲ ਮਹੀਅਲ ਪੇਖੈ ਭਰਪੂਰ, ਫਿਰ ਉਹ ਮਨੁੱਖ ਪਾਣੀ ਵਿੱਚ, ਧਰਤੀ ਵਿੱਚ, ਆਕਾਸ਼ ਵਿੱਚ ਹਰ ਥਾਂ ਪਰਮਾਤਮਾ ਨੂੰ ਵਸਦਾ ਵੇਖਦੇ ਹਨ। ਤੇ ਸਾਨੂੰ ਕੀ ਚਾਹੀਦਾ? ਜਿੱਥੇ ਵੀ ਅਸੀਂ ਹੈਗੇ ਆ ਪਰਮਾਤਮਾ ਜੀ ਨੂੰ ਹਾਜ਼ਰ ਨਾਜ਼ਰ ਸਮਝਣਾ ਹੈ। ਨਾਨਕ ਉਦਰਸ ਤਿਸ ਜਨ ਕੀ ਧੂਰ, ਅਜਿਹੇ ਮਨੁੱਖ ਦੀ ਚਰਨ ਧੂੜ ਲੈ ਕੇ ਤੂੰ ਵੀ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਏਂਗਾ। ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਪਾਵਨ ਪਵਿੱਤਰ ਗੁਰਬਾਣੀ ਦੇ ਅੰਦਰ ਬਖਸ਼ਿਸ਼ਾਂ ਕਰਦੇ ਹਨ ਜੀ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।